ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਲੱਗ ਗਿਆ ਜੇ ਬੈੱਡ ਕਸਣ। ਮਿਲੋ ਜੀ ਪਹਿਲਾਂ ਤਾਂ ਜੈਲੇ ਨੂੰ। ਹੂੰ ਅੱਜ ਮਸ਼ੀਨ ਆਉਣੀ ਹੈ ਜੀ, ਵੱਢੂਗੇ ਅੱਜ। ਪਹਿਲਾਂ ਜੈਲੇ ਦੀ ਵੱਢਣੀ ਹੈ, ਫਿਰ ਦੂਏ ਤਾਏ ਦੀ ਵੱਢਣੀ ਹੈ ਉਧਰ ਸੋਜੀਤ ਉਹਨਾਂ ਦੇ। ਲਓ ਜੀ, ਕਟਾਲੇ ਬੈੱਡ ਕੱਸਤਾ ਅੱਜ, ਉਹਦਾ ਆਪਣੇ ਵਾਲੇ ਨੂੰ ਵੀ ਕਸੂਗੇ ਹੁਣ। ਦੇਖਦੇ ਇੱਕ ਦੋ ਦਿਨ ਚ ਆਪਣੀ ਵੀ ਵੱਢੂਗੇ ਫਿਰ ਦੋ ਤਿੰਨ ਦੋ ਤਿੰਨ ਦਿਨ ਤੱਕ। ਅੱਜ ਹਾਲੇ ਇਹਨਾਂ ਦੇ ਵੱਢਣੇ ਆ, ਦੋ ਕਿੱਲੇ ਜੈਲੇ ਦੇ ਆ, ਤਿੰਨ ਚਾਰ ਕਿੱਲੇ ਦੋਏ ਤਾਏ ਦੇ ਆ। ਪੈ ਗਏ ਸਾਰੇ ਨਟ?
ਕਹਿੰਦਾ ਹੈ। ਮੈਂ ਕੱਪੜੇ ਪਾ ਦਈਏ, ਥੱਲੇ ਰਹਿਣ।
ਚੱਕ ਮਾੜਾ ਜਿਹਾ ਫਿਰ ਉੱਪਰ ਨੂੰ। ਇੱਕ ਪਾਉਣਾ, ਦੋ ਪਾਉਣੇ?
ਆ ਦੂਆ ਪਾ ਦੇਣਾ, ਇੱਕ ਛੋਟਾ ਪਿਆ। ਆ ਦੇ ਬਸ ਅੰਦਰ ਪੈਣਾ ਨਹੀਂ ਹੈਗਾ, ਥੱਲੇ ਤਾਂ ਪੈ ਗਿਆ, ਉੱਪਰ ਤੋਂ ਪੈਣਾ ਨਹੀਂ ਹੈਗਾ, ਦੇਖ ਤਾਂ ਪਾ ਗਿਆ।
ਥੱਲੇ ਤਾਂ ਪਾਤਾ ਮੈਂ। ਇਹਨੂੰ ਚੂੜੀ 'ਚ ਚੜ ਜੂਗੀ ਫਿਰ ਇੱਥੇ
ਹਾਂ ਹਾਂ, ਨਾ ਤੂੰ ਦੂਆ ਨਟ ਹੈਗਾ, ਇਹਨੂੰ ਚੜ ਜਾਣੀ ਇਹਦਾ ਨਟ ਪਹਿਲਾਂ ਪਾਇਆ ਹੋਇਆ ਤਾਂ ਇਹ।
ਨਹੀਂ, ਥੱਲੇ ਹੇਠਲੇ ਪਾਸੇ ਪੈ ਜਾਵੇ ਜੀ ਇਹ। ਹਾਂ, ਲੰਬਾ ਥੋੜਾ ਜਿਹਾ, ਥੋੜਾ ਜਿਹਾ ਉੱਪਰ ਨੂੰ। ਨਹੀਂ, ਨਟ ਨਹੀਂ ਪੈਣਾ। ਪੈ ਗਏ, ਪੈ ਗਏ, ਪੈ ਗਏ, ਬਸ ਸਾਰੇ ਨਟ ਪੈ ਗਏ। ਕੱਸਦੇ ਹਾਂ ਹੁਣ। ਕਸ ਹੋ ਗਏ ਜੀ ਬੈੱਡ, ਨਟ ਕਸ ਹੋ ਗਏ ਸਾਰੇ, ਬਸ ਦੋ ਨਟ ਰਹਿ ਗਏ। ਤੇ ਆ ਫਾਲੇ ਜੈਲੇ ਨੇ ਲਏ ਤੇ ਜੀ ਜਿਹੜੇ ਗਿਆਰਾਂ ਲੈ ਲਏ ਤੇ ਜੀ। ਇਹਦੇ ਕੋਲ ਨੌ ਫਾਲੇ ਵਿਕਾਊ ਹੈ, ਉਹ ਵੀ ਦਿਖਾਉਂਦੇ ਵੀਡੀਓ 'ਚ। ਆ ਇੱਕ ਲੱਲੇ ਨੇ ਨਵਾਂ ਜੁਗਾੜ ਕਰਤਾ ਜੀ। ਇਹ ਰੋਟਾਵੇਟਰ ਵਾਂਗੂ ਪਿੰਨਾਂ ਪੈਂਦੀ ਸੀ ਇਹਦੀਆਂ, ਫਿਰ ਪਿੰਨ ਹਰ ਵਕਤ ਤੇ ਕਦੇ ਕਿਤੇ ਭੁੱਲ ਗਏ, ਕਦੇ ਖੋ ਗਈ। ਤੇ ਹੁਣ ਆਹ ਜੁਗਾੜ ਲਾਤਾ ਜੀ ਇਹਨੇ, ਪਿੰਨ ਹੁਣ ਗਲੇ ਰਹੀ ਕਰੂਗੀ। ਜਦੋਂ ਆਪਾਂ ਨੇ ਪਾਉਣਾ ਹੈ ਪਿੱਛੇ ਕਰਕੇ ਇਹਦੇ ਵਿੱਚ ਪਾ ਕੇ ਆਪਣੀ ਫੇਰ ਪਿੰਨ ਪਾ ਲਓ। ਇਹ ਜੁਗਾੜ ਮੈਨੂੰ ਵਧੀਆ ਲੱਗਿਆ ਜੀ, ਹੈ ਨਾ। ਦੋਨੇ ਪਾਸੇ ਕਰਤਾ ਜੀ। ਦੱਸਿਓ ਵੀ ਸਕੀਮ ਪਾਸ ਆ ਇਹ। ਇਹ ਵੀ ਨਵਾਂ ਹੀ ਜੁਗਾੜ ਜਿਹਾ ਲਾਇਆ ਕੋਈ।
ਆਹ ਫਾਲੇ ਹੈ ਜੀ ਸਪਰਿੰਗਾਂ ਵਾਲੇ, ਨੌ ਫਾਲੇ ਹੈ ਜੀ, ਇਹ ਵਿਕਾਊ ਹੈ ਜੀ। ਚੱਲਿਆ ਵੇਚਣੇ ਆ?
ਆਹ ਵੇਚਣੇ।
ਠੀਕ ਹੈ। ਦੇਖੋ ਫਾਲੇ ਫੁਲੇ ਐਨ ਵਧੀਆ ਪਏ ਆ ਇਹਦੇ, ਕੋਈ ਸਪਰਿੰਗ ਵੀ ਸਾਰੇ ਐਨ ਵਧੀਆ ਪਏ ਆ।
ਹਾਂ, ਕੋਈ ਸਪਰਿੰਗ ਨਹੀਂ ਟੁੱਟਿਆ ਪਿਆ ਹੈਗਾ।
ਉਹ ਬਜਾਲੇ ਨੇ ਗਿਆਰਾਂ ਲੈ ਲਏ, ਤਾਂ ਕਰਕੇ ਫਿਰ ਨੌ ਵੇਚਣੇ ਆ ਇਹ। ਲਓ ਜੀ, ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਜੈਲੇ ਦਾ ਸੰਪਰਕ ਕਰ ਲਿਓ। ਜੈਲੇ ਦਾ ਨੰਬਰ ਹੈ ਜੀ
ਤਿਹੱਤਰ ਚਾਰ ਸੌ ਬਹੱਤਰ
ਤਿਹੱਤਰ ਚਾਰ ਸੌ ਬਹੱਤਰ
ਉਨਤਾਲੀ ਚਾਰ ਸੌ ਗਿਆਰਾਂ ਉਨਤਾਲੀ।
ਉਨਤਾਲੀ ਚਾਰ ਸੌ ਗਿਆਰਾਂ, ਇਹ ਨੰਬਰ 'ਤੇ ਸੰਪਰਕ ਕਰ ਲਿਓ ਜੇ ਕਿਸੇ ਵੀਰ ਨੇ ਲੈਣੇ ਹੋਣ। ਫਾਲੇ ਬਹੁਤ ਵਧੀਆ ਜੀ, ਕੋਈ ਸਪਰਿੰਗ ਨਹੀਂ ਟੁੱਟਿਆ ਵਾ, ਕੋਈ ਫਾਲਾ ਨਹੀਂ ਵਿੰਗਾ, ਐਨ ਸਿੱਧੇ ਪਏ ਆ। ਬਈ ਇਹਦੇ ਕਰਕੇ ਵੇਚਣੇ ਆ ਵੀ ਉਹਨੇ ਗਿਆਰਾਂ ਲੈ ਲਏ, ਤਾਂ ਕਰਕੇ ਨੌ ਵਿਕਾਊ ਹੈ। ਚੱਲ ਪਿਆ ਜੀ ਕੰਮ ਵਢਾਈ ਦਾ ਅੱਜ। ਇਹਦਾ ਸੁਖਜੀਤ ਉਹਨਾਂ ਦੇ ਵੱਢਣ ਲੱਗੇ ਵੇ ਤਾਏ ਦੇ ਮੁੰਡੇ ਦੇ। ਕਮਾਲਪੁਰ ਨਹੀਂ ਆ ਗਏ, ਦੋ ਕਿੱਲੇ ਤੇ ਇਹਨਾਂ ਦੇ ਉਰੇ, ਉਹ ਪਰੇ ਕਿੱਲਾ ਬੂਟਿਆਂ ਦਾ ਏ। ਐਤਕੀ ਰੱਬ ਦੀ ਕਿਰਪਾ ਕਰ ਕਣਕਾਂ ਖੜੀਆਂ ਏ, ਉਹਦੇ ਕਰਕੇ ਕੋਈ ਟਾਈਮ ਲੱਗਦਾ ਨਹੀਂ ਬਹੁਤਾ ਵੱਢਣੇ ਨੂੰ। ਤਰਨਜੀਤ ਆਇਆ ਵਾ ਵੱਢਣ ਅੱਜ ਫੇਰ। ਟਰਾਲੀ ਪਾਲੀ ਵੀ ਜਾਂਦੇ ਯਾਰ ਮਗਰ ਚੱਲਦਾ ਬਹੁਤ ਮੁੰਡਾ ਇਹ। ਲਓ ਜੀ, ਲਓ ਜੀ, ਮੇਰੇ ਦਾ ਬਾ ਵਧੀਆ
ਦੇਖਿਆ ਨਹੀਂ ਸਵੇਰ ਦਾ ਕਿੱਧਰ ਗਿਆ ਵਾ?
ਹੈ। ਮੈਂ ਰੋਪੜ ਗਿਆ ਪਤਾ।
ਹੋਰ ਚੱਲ ਪਿਆ ਕੰਮ ਦੇਖ ਲੈ।
ਮੈਂ ਕਦ ਬਣਾਉਣੀ ਆ?
ਸ਼ੁੱਕਰਵਾਰ ਤੱਕ।
ਕਿਹੜਾ ਬੀਜ ਆ?
ਲਓ ਜੀ, ਇਹਦੇ ਦੂਏ ਖੇਤ ਚ ਆ ਗਏ ਤੇ ਵੱਢਣ। ਜਿਹੜਾ ਭੈਣੀ ਬੰਨ ਕੇ ਨਹੀਂ ਆ ਗਿਆ, ਉਹ ਭੈਣੀ ਪਿੰਡ ਆ ਗਿਆ ਇੱਧਰ। ਆ ਬੰਨ ਕੋਲ ਖੇਤ ਆ ਜਾਂਦਾ। ਟਰਾਲਾ ਆਪਣੇ ਵਾਲਾ ਪਾ ਲਿਆਂਦੇ ਜੀ ਫਿਰ। ਮਨੌਕ ਵੀ ਜਗ੍ਹਾ ਹੀ ਉਰੇ। ਉਹ ਲੰਬਾਈ ਬਹੁਤ ਹੈ ਖੇਤ ਦੀ, ਉਹ ਬੰਨ ਤੱਕ, ਇੱਧਰੋਂ ਪਰੇ ਨੂੰ ਸੜਕ ਤੱਕ। ਚੜਾਈ ਹਿਸਾਬ ਦੀ ਉਹ ਹੈ। ਮੈਂ ਇੱਕ ਗੇੜਾ ਰਹਿ ਗਿਆ, ਇੱਕ ਵਾਰ ਦਾਣੇ ਪਾ ਗਿਆ ਤਾਂ। ਮਿਲੋ ਜੀ ਇਹਦੇ ਅਰਸ਼ ਨੂੰ।
ਪਹਿਲਾਂ ਪਹਿਲਾਂ ਦੋਸਤਾਂ ਨੂੰ ਸਾਰੇ ਸਾਰੇ ਸਤਿ ਸ਼੍ਰੀ ਅਕਾਲ।
ਔਰ ਤੂੰ ਵੀ ਆ ਗਿਆ। ਇਹ ਮੈਂ ਖੰਭੇ 'ਚ ਬਹੁਤ ਹੈ ਖੇਤ 'ਚ, ਉਹ ਖੈਂਚਾਂ ਜਿਹੀਆਂ ਵੀ ਹੈਗੀਆਂ, ਉਹਦੇ ਕਰਕੇ ਖੇਤ ਥੋੜ੍ਹਾ ਟਾਈਮ ਲੱਗ ਜਾਂਦਾ। ਲੋ ਬਸ ਵੱਢ ਹੋ ਚੱਲੇ ਆ, ਆਹ ਤਾਂ ਵੱਢ ਹੋ ਚੱਲਿਆ ਜੀ। ਆ ਰਹਿ ਗਿਆ ਥੋੜ੍ਹਾ ਜੀ। ਲਓ ਜੀ, ਵੱਢਦੇ ਦੇ ਆ ਫਿਰ ਤਾਂ ਖੇਤ ਹੁਣ। ਥੋੜ੍ਹਾ ਜੀਰੀ 'ਚ ਟਾਈਮ ਲੱਗਦਾ ਹੁੰਦਾ, ਕਣਕ 'ਚ ਤਾਂ ਟਾਈਮ ਲੱਗਦਾ ਨਹੀਂ ਹੈਗਾ ਵੱਢਣੇ ਨੂੰ। ਫਿਰ ਇੱਕ ਵਾਰ ਘੇਰਾ ਬਗਲ ਹੋ ਗਿਆ, ਫਿਰ ਤਾਂ ਖਾਂਦੀ ਜਾਂਦੀ ਆ ਇਹ।
ਆ ਗਏ ਜੀ ਮੋਟਰ ਕਿੰਨੀ ਨੂੰ ਮਿਲੋ ਜੀ ਇੱਧਰ ਚਾਚੇ ਨੂੰ।
ਓਏ ਹੋਏ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂ, ਕਦ ਆਉਂਦੀ ਪੜਾਈ ਹਲੇ?
ਵਡਾਈ ਬਾਈ ਪੱਕੀ ਵਢਾਉਂਗੇ, ਹਲੇ ਕਰ ਦਿੰਦੇ ਦੋ ਤਿੰਨ ਦਿਨ ਹੋਰ।
ਅੱਛਾ, ਠੀਕ ਹੈ।
ਠੀਕ ਠੀਕ ਆ ਮੌਸਮ,
ਹਾਂ ਹਾਂ
ਬੰਦਾ ਜਿੰਨੀ ਮਰਜ਼ੀ ਨੱਠ ਭੱਜ ਕਰ ਲਵੇ, ਬੰਦੇ ਕੀ ਕੰਮ ਹੈ ਬਈ ਹਿੰਮਤ ਕਰਨੀ ਚਾਹੀਦੀ।
ਹਾਂ, ਪਰ ਮੰਡੀ 'ਚ ਵੀ ਦੇਖਿਆ ਚਾਚੇ, ਹਾਲੇ ਸਭ ਦੀਆਂ ਫੁੱਲੀਆਂ ਵੀ ਆ, ਹਾਲੇ ਨਰਮਾਈ ਹੈਗੀ ਹੈ।
ਸਭ ਦੀ ਫੋਲਦੇ ਆ, ਹਲੇ ਜਗ੍ਹਾ ਹੈਗੀ ਆ ਫੋਲਣੇ, ਚੱਲ ਮੰਨ ਲਈ ਫੋਲਤੀ, ਹੁਣ ਦਿਨ ਬ ਦਿਨ ਕੰਮ ਵੱਧਦਾ, ਫਿਰ ਫੋਲ ਵੀ ਨਹੀਂ ਹੋਣੀ।
ਹਾਂ, ਇਹ ਤਾਂ ਹੁਣ ਮੈਂ ਵੀ ਕੱਲ੍ਹ ਮੰਡੀ 'ਚ ਦੇਖ ਕੇ ਆਇਆ, ਦੇਖਣ ਨੂੰ ਸੜਕ 'ਤੇ ਦੇਖਦੇ ਆ ਜਮਾਂ ਹੀ ਪੱਕੀ ਲੱਗਦੀ ਆ ਵੀ ਬੱਲਾਂ ਮੁੰਡਿਆਂ ਪੱਕੀ ਪਈ ਹੈ।
ਹਾਂ ਹਾਂ, ਅਸਲ ਪਤਾ ਬੱਲ ਭੋਰ ਉਹ ਤੈਨੂੰ ਮੈਂ ਦੱਸਦਾ,
ਨਹੀਂ, ਬੱਲ ਵੀ ਭੋੜਦੇ, ਚਲੋ ਵੀ ਪੱਕੀ ਹੈ। ਜਿਹੜੀ ਕੋਈ ਕੋਈ ਬੱਲ ਨਾ ਹਾਲੇ ਹਰੀ ਹੈ, ਉਹ ਮਾ ਸਾਰੀ ਉਹੀ ਹੈ, ਬੱਕਰੀਆਂ ਹਲੇ।
ਹਰੀ ਆ ਵਿੱਚ ਜਿਹੜੀ ਵਿੱਚ ਆ ਬੱਕਰੀਆਂ ਵਾਲੇ। ਤੂੰ ਆਏ ਤੂੰ ਦਸ ਦਾਣੇ ਚੱਕ ਕੇ ਦੇਖ, ਤੈਨੂੰ ਦੋ ਤਿੰਨ ਦਿਨ ਕੱਚੇ ਆਉਂਗੇ ਵਿੱਚ।
ਹਾਂ ਹਾਂ, ਆਉਂਦੇ ਹੈ।
ਉਹ ਹੁਣ ਦੋ ਤਿੰਨ ਦਿਨ ਨੂੰ ਬਣਨੇ ਆ ਹਲੇ।
ਹਾਂ ਹਾਂ।
ਦੋ ਤਿੰਨ ਦਿਨ ਸੀ ਕਿਹਾ ਵਾ ਮੈਂ ਕਾਲੇ ਨੂੰ ਕਿਹਾ ਮੈਂ ਉੱਥੇ ਦੋ ਤਿੰਨ ਦਿਨ ਹੀ ਵੜਦੇ ਨਹੀਂ ਆਪਣਾ ਇੱਕ ਪਲਾਟ, ਦੂਆ ਹਲੇ ਲੇਟ ਆਊਗਾ।
ਅੱਛਾ, ਠੀਕ ਹੈ।
ਮੈਂ ਜੀ ਝੱਲੀਆਂ ਗਈ ਮਸ਼ੀਨ ਇੱਧਰ ਉੱਧਰ ਦੱਸਦੀ, ਇੱਧਰ ਆਈ ਵੀ ਉਹ, ਮੈਂ ਕਿਹਾ ਵੜਦੇ ਨਹੀਂ ਉੱਥੇ।
ਹਾਂ, ਠੀਕ ਹੈ।
ਠੀਕ ਨਹੀਂ,
ਤੇ ਵੱਡ ਵੁੱਡ ਵੀ ਕਿਸੇ ਟਾਈਮ ਟਾਈਮ ਕੱਢ ਕੇ
ਅੱਜ ਕੱਸ ਦਿੰਦੇ ਯਾਰ, ਮੈਂ ਇੱਧਰ ਉੱਪਰ ਜਾਣਾ ਤੇ ਕੱਸ ਦਿੰਦੇ ਅੱਜ।
ਦੇਖ ਲੈ, ਨਹੀਂ ਫਿਰ ਕੱਲ੍ਹ ਨੂੰ ਕੱਲ੍ਹ ਨੂੰ ਕੱਸ ਦਿੰਦੇ, ਨਹੀਂ ਫਿਰ।
ਅਸੀਂ ਵੀ ਕੱਸਣਾ ਇਹਨੂੰ, ਕੱਸ ਦੇਣੇ ਹੁਣ ਟਾਈਮ ਜਿਹਾ ਦੇਖ ਕੇ ਕੱਸ ਦਿੰਦੇ ਆ।
ਹੂੰ ਹੂੰ ਇੱਕ ਨੂੰ ਤਾਂ ਕੱਸਤਾ ਚੱਲ ਨੂੰ ਤਾਂ। ਹਾਂ,
ਕੱਸਤਾ ਬਸ ਠੀਕ ਆ। ਚਾਰ ਸਾਡੇ ਕੋਲ ਟਰੈਲਾ ਹੈ ਵੀ ਨਹੀਂ ਭਾਈ, ਆਹ ਹੈ ਸਾਡੇ ਕੋਲ ਛੋਟਾ ਜਿਹਾ ਇੱਕ
ਕੀ ਐਂ ਵੱਢਾਂ ਬਿਨਾਂ ਫਿਰ। ਨਾ ਨਾ, ਸਰ ਜਾਣਾ, ਟਰਾਲੇ ਵਾਧੂ ਹੈ। ਦੂਆ ਛੱਡ ਜਾਂਦਾ ਕੱਲ੍ਹ, ਦੂਆ ਛੱਡ ਜਾਂਦਾ ਗੁਲਾਬ ਬਾਈ ਵਾਲਾ।
ਹੈ। ਕੱਲ ਛੱਡਿਆ ਛੱਡਿਆ ਗੱਲ ਰਾਤ ਆਇਆ, ਰਾਤ ਆਇਆ, ਮੰਨ ਕੇ ਚੱਲ ਤੂੰ ਨੌ ਵਜੇ, ਨੌ ਦਸ ਵਜੇ ਆਇਆ, ਉੱਧਰ ਤੇ ਬੱਸ ਚੜਿਆ।
ਚੱਲ ਵਧੀਆ ਹੋਇਆ, ਅਗਲੇ ਨੂੰ ਵੀ ਲੋੜ ਹੈ। ਅੱਛਾ,
ਫਿਰ ਜਾਣੇ ਨੂੰ ਟਾਈਮ ਲੱਗਦਾ, ਆਉਣੇ ਨੂੰ ਟਾਈਮ ਤਾਂ ਲੱਗਦਾ ਨਹੀਂ।
ਠੀਕ ਹੈ। ਹਾਂ ਹਾਂ, ਚਲੋ ਆਇਆ ਵੀ ਅਗਲੇ ਨੂੰ ਵੀ ਲੋੜ ਹੈ ਹੁਣ।
ਫਿਰ ਇੱਥੇ ਲਾਈਟਾਂ ਪੁੱਤਰ ਜਾਣਾ ਕੇ ਹੋਰ ਅਜਾ ਰਹਿ ਗਿਆ ਕੰਮ ਉਹਦਾ ਥੋੜਾ ਜਿਹਾ ਸਟਿੱਕਰ ਟੁੱਕਰ ਲਾਉਣ ਤੇ ਹੌਰਨ ਲਾਉਣਾ ਤਾਂ ਉਹ ਕਹਿੰਦਾ ਉੱਥੇ ਹੀ ਲੱਗੂਗਾ, ਕਹਿੰਦਾ ਹੁਣ ਕਣਕ ਦੀ ਵਢਾਈ ਆ ਗਈ, ਕਹਿੰਦਾ ਉਹ ਛੱਡ ਦੇ ਤੂੰ।
ਹਾਂ ਹਾਂ, ਅਗਲਾ ਤਾਂ ਕਹਿੰਦਾ ਵੀ ਚਲੋ ਰੱਖ ਲਓ। ਅੱਛਾ, ਠੀਕ ਹੈ। ਠੀਕ ਠੀਕ ਹੈ, ਬੈਂਫਲ ਵਾਲੇ ਕਿਤੇ।
ਬੈਂਫਰ ਦਾ ਰੰਗ ਕਰਾ ਲੈ ਕੇ ਲਵਾ ਕੇ ਤੂੰ ਆ ਤੂੰ ਗੱਲ ਮੈਂ ਕਹਿੰਦਾ ਛਡਾਇਆ ਛੱਡਿਆ ਆਇਆ ਕੱਲ ਕੱਲ ਛੱਡ ਕੇ ਗਏ ਕੱਲ ਇੱਕ ਵਜੇ ਉਰੇ ਤੇ
ਠੀਕ ਹੈ। ਹਾਂ ਹਾਂ, ਨਾ ਨਾ ਵਧੀਆ। ਅੱਛਾ, ਉਹ ਮੈਂ ਕਰ ਰਿਹਾ ਤਾਂ ਫੋਨ ਇਹਨੂੰ ਡੇਢ ਕੁ ਵਜੇ।
ਬਾਰਾਂ ਵਜੇ ਇਹ ਗਏ ਤੁਰੇ ਆ ਉਰੇ ਤੇ ਇੱਥੇ ਘਰ ਤੇ ਬਾਰਾਂ ਵਜੇ ਘੰਟਾ ਇਹਨਾਂ ਨੂੰ ਫਿਰ ਤੁਹਾਨੂੰ ਵੀ ਲੱਗ ਜਾਣਾ ਉੱਥੇ ਸਰਵਿਸ ਸਟੇਸ਼ਨ ਪਰ।
ਹਾਂ, ਠੀਕ ਹੈ। ਹਾਂ, ਧਵਾਉਣ ਲੱਗ ਜਾਂਦਾ।
ਬਾਕੀ ਫਿਰ
ਇੱਕ ਵਜੇ ਤੁਰੇ, ਇੱਕ ਵਜੇ ਤੁਰੇ ਹੋਣੇ ਵੇ ਲੈ ਕੇ ਫਿਰ।
ਹਾਂ ਫਿਰ ਤਿੰਨ ਚਾਰ ਘੰਟੇ ਦਾ ਰਸਤਾ ਹੋਣਾ ਹੀ ਆ ਬਾਈ, ਹਨਾ?
ਹਾਂ ਹਾਂ, ਹੁੰਦਾ ਹੈਗਾ।
ਜੇ ਬੱਸ ਨੇ ਖੜੀ, ਬੱਸ ਵੀ ਡੇਢ ਘੰਟਾ ਪੌਣੇ ਦੋ ਘੰਟੇ ਲਾ ਦਿੰਦੀ ਹੈ, ਚਾਰ ਘੰਟੇ ਦਾ ਟਰੈਕਟਰ ਲਾਊਗਾ ਜੀ।
ਹਾਂ ਹਾਂ, ਲਾਊਗਾ।
ਹੋ
ਚਲ ਕੋਈ ਨਹੀਂ, ਇਹਨੂੰ ਕੱਸ ਲੈਣਾ ਵੱਡ ਅੱਠ ਦੇ ਥੋੜ੍ਹੇ ਦਿਨ ਹੈਗਾ।
ਹੋਰ ਤੈਨੂੰ ਕੱਸ ਲੈਣਾ, ਇਹਨੂੰ ਵੀ ਤੂੰ ਆ ਕੇ ਲਾਉਣਾ ਯਾਰ, ਅੱਜ ਦੇਖਦੇ ਆ, ਇਹਨੂੰ ਵੀ ਤੂੰ ਆ ਕੇ ਕਰਨਾ ਬਿੱਟ।
ਹੂੰ ਹੂੰ ਮੈਂ ਜਾਲੀ ਵਾਲੀ ਵੱਢੀ ਨੂੰ ਵੀ।
ਯਾਰ ਹੁਣ ਕੰਮ ਕਰੂੰਗੇ, ਬਿੱਟ ਕੱਸ ਦੂੰਗੇ, ਫਿਰ ਤੋਂ ਆ ਲਿਆਉਂਗੇ।
ਹਾਂ, ਬੇਟੇ ਜਾਲੀ ਵਾਲੇ ਨੂੰ ਵੀ ਜਾਲੀ ਵਾਲਾ ਹੀ ਹੈ।
ਹੈਂ, ਜਾਲੀ ਵਾਲਾ ਹੀ, ਇਹਨੂੰ ਵੀ ਜਾਲੀ ਹੋਏ
ਬਾ ਵਧੀਆ ਫਿਰ ਤਾਂ। ਹੂੰ ਹੂੰ
ਨਾਟ ਲਿਆਉਣੇ ਪੈਣੇ ਇਹਦੇ, ਨਾਟ ਨਹੀਂ ਹੈਗੇ ਸਾਡੇ।
ਅੱਛਾ, ਚਲੋ ਇੱਥੇ ਮਿਲ ਜਾਣੇ।
ਅੱਠ ਮਿਲ ਜਣੇ ਆ ਜੱਗੀ ਮਾਸਟਰ ਤੇ ਇਹਨੂੰ
ਹੂੰ ਹੂੰ ਥ੍ਰੈਸ਼ਰ ਨੂੰ ਫਟਾ ਫਟਾ ਕਸੇ ਨਹੀਂ ਹਰੇ ਥ੍ਰੈਸ਼ਰ ਨੂੰ।
ਕਾਹਨੂੰ ਕਸੂਗੇ, ਹਲੇ ਕਣਕ ਤਾਂ ਵੱਢ ਹੋਣੀ ਆ, ਸਰੋਂ ਕੱਢਣੀ ਸੀ ਉਧਰ ਜੱਗੇ ਦੀ ਕਢਵਾਤੀ ਕਰਮਜੀਤ ਨੇ।
ਹਾਂ, ਉਹ ਜਾਨੂੰ ਕਹਿੰਦਾ ਫੱਟਾ ਫੁੱਟਾ ਕਸਣਾ ਘੋਲੀ ਹੋਣੀ, ਕਹਿੰਦਾ ਬਈ ਮੇਰੇ ਕੋਲ ਛੁੱਟੀ ਦਾ ਲਾਹਾ ਹੁੰਦਾ ਉਹਨੂੰ ਵੀ।
ਇਹ ਕਹਿੰਦਾ ਸਾਨੂੰ ਐਤਵਾਰ ਦੀ ਛੁੱਟੀ ਦਾ ਲਾਹਾ। ਮੈਂ ਵੀ ਦੇਖ, ਅਸੀਂ ਤਾਂ ਫਿਰਦੇ ਹੁਣ ਰੇਹ ਪਾਉਂਦੇ ਗੰਨੇ 'ਚ, ਉੱਧਰ ਰੇਹ ਦਾ ਪਾਇਆ ਤਕੜਾ ਘਾਣਾ ਗੰਨੇ 'ਚ ਚਾਰ ਕਿੱਲਿਆਂ 'ਚ।
ਹਾਂ ਹਾਂ ਹਾਂ। ਅੱਛਾ, ਠੀਕ ਹੈ।
ਆਉਣਾ ਅੱਜ ਡੇਢ ਪਚਾਸੀ ਛੱਡਤਾ ਤਾ ਜਾਂ ਲੇਟ ਵੱਢਿਆ ਤਾਂ ਹੁਣ।
ਨਾਲੇ ਕਹਿੰਦੇ ਸੀੜ ਨਾ ਵੀ ਸੀੜ ਹੈ ਨਹੀਂ।
ਸੀਡ ਨੇ ਕਿੱਥੇ, ਸੀਡ ਕਿੱਥੇ ਹੋਣਾ ਬਾਈ, ਇਹ ਜਿਹੜਾ ਗੰਨਾ ਹੋ ਗਿਆ ਸਾਈਡ ਦਾ ਦੇਖਣੇ ਤੇ ਹਟ ਗਿਆ ਇੱਧਰ ਉੱਧਰ, ਮੈਂ ਹੁਣ ਟੁੱਟਣਾ ਰਹਿਣ ਦੇ, ਠੀਕ ਨਹੀਂ ਕਰੀ ਇਹਨਾਂ ਨੂੰ ਸਾਫ ਪਿਆ ਜਮੀ।
ਅੱਛਾ। ਠੀਕ ਹੈ। ਹਾਂ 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 ਟੁੱਟੂਗਾ ਉਹ। ਨਾਲੇ ਵਿੱਚ ਤਾਂ ਸਾਫ਼ ਹੈ ਜੇ, ਫਿਰ ਤਾਂ ਲੋੜ ਹੀ ਨਹੀਂ। ਬਸ ਫਿਰ ਬਸ ਫਿਰ ਹੁਣ ਕਿਹੜਾ ਦੀ ਲੋੜ ਹੀ ਨਹੀਂ, ਹੁਣ ਹੋਣੀ ਵੀ ਨਹੀਂ, ਲੋੜ ਵੀ ਨਹੀਂ ਪੈਣੀ।
ਗੜਾਈਆਂ ਸਾਰੇ ਦੋ ਕਰਤੀਆਂ ਸੀ ਮੈਂ ਗੜਾਈ ਕਰਨੀ ਵੀ ਨਹੀਂ ਹੁਣ, ਹੁਣ ਕਰਨੀ ਵੀ ਨਹੀਂ ਹੈਗੀ, ਹੁਣ ਸਪਰੇਅ ਕਰ ਦੇਣੀ ਇੱਕ ਜ਼ਰੂਰ।
ਹਾਂ। ਠੀਕ ਹੈ।
ਕੱਖ ਕੰਡਾ ਜਿਹੜਾ ਹੈਗਾ ਮਾੜਾ ਮੋਟਾ ਜਾਂ ਜੰਮਣ ਦੇਣਾ ਉਹਨੇ ਨਵਾਂ, ਜਿਹੜਾ ਹੈਗਾ ਮਾੜਾ ਮੋਟਾ ਉਹ ਚੱਕ ਦੇਣਾ ਉਹਨੇ, ਬਸ ਸਾਈਡ ਸਾਈਡ ਕਰਨੀ ਹੈ, ਠੀਕ ਨਹੀਂ।
ਉਹ ਜਿਹੜਾ ਬਰਸਾਤ ਜੰਮਣਾ ਉਹ। ਹਾਂ। ਠੀਕ ਹੈ। ਚੱਕ ਦੇਣਾ ਉਹਨੇ। ਇਹ ਤਾਂ ਹੈ। ਹੂੰ ਹੂੰ। ਨਾ ਠੀਕ ਹੈ।
ਗੜਾਈ ਦਾ ਕੰਮ ਨਿਬੇੜਤਾ ਸੀ ਸਾਰੇ ਗੰਨੇ ਦਾ, ਗੜਾਈ ਦੇ ਤਾਂ ਵਿਹਲੇ ਹੋ ਗਏ ਸਮਝ ਲਓ ਕਣਕ ਤੇ ਪਹਿਲਾਂ ਪਹਿਲਾਂ ਹੀ।
ਅੱਛਾ। ਹੂੰ ਹੂੰ। ਹੁਣ ਤਾਂ ਕਣਕਾਂ ਕਿ ਨਹੀਂ ਊਂ।
ਹੁਣ ਤਾਂ ਜੇ ਸਾਈਡਾਂ ਸੂਡਾਂ ਲਾਉਣੀ ਹੋਈ ਵੀ ਫਾਂਟ ਡੌ ਦੇ ਨਾਲ ਸਾਈਡਾਂ ਕੱਖ ਹੋ ਜਾਂਦਾ, ਬਾਹੀ ਲਾਉਣੀ ਨਹੀਂ ਲਾਉਣੀ
ਹਾਂ ਹਾਂ। ਉਹ ਵੀ ਕਣਕਾਂ ਦੇਖ ਲੈ ਸਾਰੇ ਇੱਕੋ ਜਿਹੀਆਂ ਹੋ ਗਈਆਂ ਹੁਣ ਤਾਂ।
ਬਾਈ। ਹੁਣ ਆਏ ਆ ਫਿਰ ਤੈਨੂੰ ਪਤਾ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ।
ਹਾਂ, ਇੱਕ ਮੌਸਮ ਥੋੜ੍ਹੀ ਜਿਹੀ ਫਿਰ ਉਹ ਹੋ ਜਾਂਦੀ ਹੈ ਜੇ ਕੋਈ ਬੱਦਲਬਾਈ ਜੀ। ਕੱਲ੍ਹ ਵੀ ਦੱਖਣ ਜਿਹਾ ਫਿਰ ਚੱਲਿਆ ਤਾਂ।
ਇਹਦਾ ਜੇ ਇੱਕ ਵਾਰੀ ਕਣਕ ਪੇਲ ਕਮਾਨ ਲੱਗ ਗਈ, ਉਹਦੇ ਬਾਅਦ ਗਿਣਵੇਂ ਗਿਣਵੇਂ ਹੀ ਆ ਜਾਂਦੀ।
ਹਾਂ ਹਾਂ ਹਾਂ, ਫਿਰ ਆ ਜਾਂਦੀ।
ਹੁਣ ਆਹ ਸਾਲੀ ਕਿੰਨੀ ਲੇਟ ਹੈ ਤੁਹਾਡੀ, ਮੈਂ ਕਹਿੰਦਾ ਸਾਲੀ ਪਾਣੀ ਲਾਤਾ ਜਦ ਜਾਂ ਬੀਜੀ ਆ ਜਾਲੇ ਪੱਕ ਗਈ ਹੈ।
ਲਾ ਤਾ ਤਾਂ ਹਾਂ। ਲਾ ਤਾ ਤਾਂ। ਉਹ ਆਪਣੀ
ਆਹ ਪਲਾਟ ਵੀ ਇੱਕ ਦੋ ਦਿਨ ਚ ਖਾਲੀ ਦਿਖਣ ਲੱਗ ਜਾਂਦਾ ਸਾਰਾ।
ਉਹ ਆਪਣੀ ਮੰਡ ਵਾਲੀ ਇੱਕ ਦਿਨ ਦੀ ਬਿਜਾਈ ਹੈ।
ਕਿਹਦੀ
ਆਪਣੀ ਉਰਲੀ ਤੇਰਾ ਟੱਲੀ ਵਾਲਾ ਪਲਾਟ ਪਰਲਾ, ਚੱਲ ਦੁਬਾਰਾ ਬੀਜਣਾ ਪਏਗਾ ਤੈਨੂੰ।
ਉਹ ਪਰ ਉਹ ਪਰਲਾ ਤਾਂ ਹਰਾ ਕਾਲੇ ਦੀ ਉਧਰ ਨੇ ਬੀਜੀ ਆ, ਉਧਰ ਨੇ ਬੀਜੀ ਕਾਲੇ ਦੇ ਵੀ ਤਾਂ।
ਫਿਰ ਕਾਲੇ ਦੀ ਵੀ ਆਪਣੇ ਗੈਲ ਦੀ ਜਿੱਦਣ ਮੈਂ ਬੀਜੀ ਹੈ, ਉਦਣ ਕਾਲੇ ਨੇ ਬੀਜੀ ਹੈ। ਹਾਂ।
ਮੈਂ ਕਿਹਾ ਤੇਰੇ ਬੀਜੀ ਕਾ ਕਾਲੇ ਦੀ, ਕਾਲੇ ਦੇ ਬੀਜਾਈ ਦੀ ਫਿਰ ਨਾ।
ਕਾਲੇ ਤੇ ਬਿਜਾਈ ਦੀ ਫਿਰ ਤੇ ਬਾਅਦ ਫਿਰ ਰਾਤ ਨੂੰ।
ਆਹ ਕਾਲਾ ਕਹਿੰਦਾ ਬੰਦੇ ਰਾਜਣਾ ਤੇਰੇ ਤੇਰੇ ਤੇ ਸੁਪਰ ਸੀਡਰ ਕੱਢ ਕੇ ਕਾਲੇ ਦੀ ਬੀਜੀ।
ਹਾਂ ਹਾਂ, ਉਹਦੀ ਬਿਜਾਈ ਦੀ ਕਰੇ ਇੱਕ ਇੱਕ ਦਿਨ ਦੀ।
ਉਹ ਇੱਕ ਦਿਨ ਦੀ ਬਿਜਾਈ ਹੈ ਸਾਰੀ ਆਪਣੀ ਉਰਲੀ ਟਾਹਲੀ ਵਾਲਾ ਤੇ ਉਰਲਾ ਤੇ ਕਾਲੇ ਦੇ ਪੰਜ ਕਿੱਲੇ, ਇੱਕ ਦਿਨ ਦੀ ਬਿਜਾਈ ਆ ਇਹ।
ਹਾਂ, ਇੱਕ ਦਿਨ ਦੀ ਬਿਜਾਈ ਹੈ ਇਹ।
ਆਈ ਵੀ ਉਹ ਹੁਣ
ਹੂੰ ਹੂੰ। ਟਾਈਮ ਨਾਲੇ ਹੁਣ ਤਾਂ।
ਉਹ
ਮੈਂ ਵੀ ਕੱਲ੍ਹ ਦੇਖ ਗਿਆ ਤਾਂ ਮੱਕੀ ਕਿੰਨੀ ਵੀ ਗਿਆ ਤਾਂ ਸਪਰੇਅ ਕਰਕੇ ਆਇਆ ਮੱਕੀ ਪਰ ਫਿਰ।
ਹਾਂ
ਤੇ ਦੇਖਿਆ ਕਣਕ ਠੀਕ ਹੈ ਹੁਣ ਤਾਂ ਪੱਕੀ ਵੀ ਹੈ, ਪਰ ਫਿਰ ਵੀ ਜੇ ਇੱਕ ਦੋ ਦਿਨ ਲੱਗ ਜਾਣ ਹੋਰ ਤਾਂ ਚੰਗੀ ਗੱਲ ਹੈ।
ਉਹ ਵਧੀਆ ਹੈ, ਵਧੀਆ ਹੈ, ਲੱਗ ਜਾਣ ਠੀਕ ਹੈ ਮੌਸਮ।
ਹਾਂ, ਇਹ ਫਿਰ ਚਾਚੇ ਹੋਰ ਹੈ ਜੇ ਆਪਾਂ ਐਨ ਪਕਾ ਕੇ ਵੱਢੂਗੇ।
ਨਾਲੇ ਬੰਦਾ ਬਾਈ ਮਹਾਰਾਜ ਨੂੰ ਜਾ ਸਭ ਤੋਂ ਜ਼ਿਆਦਾ ਮਹਾਰਾਜ ਨੂੰ ਜ਼ਿਆਦਾ ਸਭ ਜੀ ਜੀ ਜੰਤ ਨੇ ਇਹੀ ਇਹੀ ਅਨਾਜ ਖਾਣਾ ਸਾਰੀ ਸਾਲ ਭਰ ਹੈ ਕਿ ਨਹੀਂ।
ਹਾਂ ਜੇ ਹਾਂ, ਜੇ ਆਪਾਂ ਪਕਾ ਕੇ ਵੱਢੂਗੇ, ਜਿੱਕਣ ਮਰਜੀ ਆਉਂਦੀ ਢੋਲਾਂ 'ਚ ਪਾ ਦੇ ਜੋ ਉਹ ਦੂਏ ਦਿਨ ਠੰਡੀ ਹੋਏ ਤੇ।
ਇਹਦੇ ਇਹਦਾ ਹੈਗਾ ਗੱਲ।
ਹਾਂ।
ਮੈਂ ਪਰ ਪੂਰੀ ਪਕਾਈ ਦੀ ਕੁੜੀ ਪਈ ਦੀ ਇੱਕ ਢੋਲਾ ਪਾਈ ਆ, ਸੁਥਰੀ ਦਾ ਬਾਈ ਦਾਣਾ ਹੀ ਲੱਗਿਆ, ਸੁੱਕੀ ਜਮਾਂ ਹੀ ਕੜਕ ਕੜਕ ਬੋਲਦੀ ਸੀ।
ਅੱਛਾ। ਫੇਰ ਠੀਕ ਹੈ, ਸੁੱਕੀ ਦੀ ਹੈ ਨਾ।
ਜੇ ਆਪਾਂ ਨਰਮ ਵੀ ਢੋਲ ਪਾਉਂਦੇ ਆ ਉਹਨੂੰ ਵੀ ਲੱਗਦਾ, ਜੇ ਸੁੱਕੀ ਕਣਕ ਪਾ ਲਾ ਢੋਲ ਕੇ ਐਨ ਸੁਕਾ ਕੇ ਐਨ, ਜੇ ਖੜੀ ਨਰਮ ਤਾਂ ਸੁਕਾ ਕੇ ਪਾਓ, ਜੇ ਪਾਉਂਦੇ ਗਿੱਲੀ ਨਰਮ ਫੇਰ ਸੁਥਰੀ ਲੱਗਦੀ ਹੈ, ਨਹੀਂ ਸੁੱਕੀ ਪਾ ਦੇ ਐਨ ਸੁਥਰੀ ਨੇੜੇ ਵੀ ਨਹੀਂ ਆਉਂਦੀ, ਠੀਕ ਨਹੀਂ।
ਹਾਂ। ਉਹ ਵੀ ਲੱਗਦਾ ਫਿਰ। ਸਵੇਰੇ ਸੁੱਕੀ ਲੱਗ। ਹਾਂ ਹਾਂ। ਠੀਕ। ਹਾਂ ਹਾਂ। ਇਹ ਤਾਂ ਹੈ।
ਸਾਡੇ ਘਰ ਦੇ ਕਹਿੰਦੇ ਸਾਹਿਬ ਕਣਕ ਧੋ ਕੇ ਪਿਆਉਂਦੇ ਆ,
ਅੱਛਾ।
ਵੀ ਆਪਾਂ ਤਾਂ ਧੋਂਦੇ ਨਹੀਂ ਹੈਗੇ ਹੈਂ।
ਹਾਂ। ਐਸੀ ਕਦੇ ਨਹੀਂ ਧੋਤੀ ਹੈਗੀ।
ਮੈਂ ਕਿਹਾ ਮੈਂ ਕਿਹਾ ਧੋਉਂਗੇ ਤਾਂ ਹੀ ਹਲੀ ਚ ਦਵਾਈ ਪਾਈ ਵੀ ਹੋਊਗੀ, ਕਿਆ ਲੋੜ ਧੋਣੇ ਦੀ, ਦਵਾਈ ਤਾਂ ਪਾਈ ਨਹੀਂ ਮੈਂ ਇਹਦੇ ਚ, ਹੈ ਕਿ ਨਹੀਂ।
ਹਾਂ, ਇਹ ਤਾਂ ਹੈ। ਹਾਂ ਹਾਂ।
ਨਾਲੇ ਦਵਾਈ ਦਾ ਥੋੜਾ ਪੰਦਰਾਂ ਵੀਹ ਦਿਨ ਅਸਰ ਰਹਿੰਦਾ, ਉਹਦੇ ਪਾਉਣਾ ਪਹਿਲਾਂ ਪਿਆ ਲਾ, ਫਿਰ ਕੁਛ ਤਾਂ ਫਿਰ ਤਾਂ ਮਿੱਟੀ ਬਣ ਜਾਂਦੀ ਹੈ, ਇਹ ਪਾਊਡਰ ਬਣ ਜਾਂਦਾ ਫਿਰ ਤਾਂ, ਜਿਹੜੀ ਗੋਲੀ ਰੱਖਦੇ ਆਪਾਂ ਸੁਥਰੀ।
ਹੂੰ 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 ਹੂੰ। ਹਾਂ ਹਾਂ। ਉਹ ਜੈਲੇ ਨੇ ਉਹ ਹਾਲਾਂ ਨੂੰ ਬਹੁਤ ਜੁਗਾੜ ਜਿਹਾ ਕਰਿਆ, ਮੇਰੇ ਬਹੁਤ ਪਸੰਦ ਆਇਆ ਅੱਜ।
ਜਿਹੜਾ ਪਿੰਨਾਂ ਵਾਲਾ ਉਹ ਠੀਕ ਆ ਉਹ ਵੀ।
ਹਾਂ। ਉਹਨੇ ਪਹਿਲਾਂ ਗੈਲੇ ਪੈਂਦੀ ਕਰਦੇ ਵੀ ਮੈਨੂੰ ਖੋਊਗੀ ਨਹੀਂ।
ਆਹੋ।
ਜਦੇ ਆਪਣੀ ਪਿੰਨ ਪਿੱਛੇ ਕਰ, ਟਰੈਕਟਰ ਪਾ ਪਾ ਲਾ।
ਹੂੰ।
ਤੇ ਦੂਏ ਫਾਲੇ ਵੀ ਉਹਦੀ ਵੀਡੀਓ ਬਣਾਈ ਅੱਜ।
ਕਿਹੜੀ?
ਉਹਦੇ ਫਾਲੇ ਵਿਕਾਊ ਆ ਨੌ।
ਅੱਛਾ ਅੱਛਾ।
ਹਾਂ, ਜਿਹੜੇ ਪੁਰਾਣੇ।
ਆ ਬਈ ਦਾਦੋ ਕੋਈ ਨੌ ਵਾਲਾ ਹੁੰਦਾ ਗਾਹਕ, ਸਪਰਿੰਗ ਵਾਲੇ ਆ।
ਹਾਂ ਹਾਂ, ਸਪਰਿੰਗ ਵਾਲੇ ਆ ਫਾਲੇ, ਬਹੁਤ ਵਧੀਆ ਉਹ ਵੀ।
ਠੀਕ ਹੈ, ਸਪਰਿੰਗ ਵਾਲੇ ਵਾਲੇ ਆ ਵੀ ਵੀ ਵਧੀਆ ਬਣੇ ਹੋਏ ਵਾਲੇ।
ਹਾਂ ਹਾਂ, ਜੇ ਕੋਈ ਛੋਟਾ
ਫਾਲੇ ਵਾਲੇ ਤੇ ਬੀਟੀ ਵਾਲੇ ਨੇ ਤੇ।
ਨਹੀਂ, ਇੱਕ ਨੇ ਉਰੀ ਬਣਾਏ ਤੇ ਜਦ ਅਸੀਂ ਰੋਪੜ ਬਣਾਏ ਤੇ।
ਅੱਛਾ, ਰੋਪੜ, ਠੀਕ ਆ।
ਹਾਂ ਹਾਂ,
ਠੀਕ ਆ, ਫਾਲੇ ਵਧੀਆ।
ਜਿਨੀ ਫਾਲੇ ਵਧੀਆ, ਛੋਟੇ ਟਰੈਕਟਰ ਵਾਲੇ ਨੂੰ ਬਹੁਤ ਲੋੜ ਹੈ ਨਾ ਫਾਲੇ ਸਪਰਿੰਗ ਵਾਲੇ।
ਯਾਰ ਨੌ ਵਾਲੇ ਵਾਲੇ ਲੈਣੇ ਵਾਲਾ ਬਥੇਰੇ ਆ।
ਹਾਂ ਹਾਂ, ਛੋਟੇ ਲਊ।
ਬੜਾ ਬੜੇ ਲਊ, ਛੋਟੇ ਵਾਲਾ ਤਾਂ ਛੋਟੇ ਹੀ ਲਊ।
ਹੁਣ ਜੈਲੇ ਨੇ ਵੀ ਗਿਆਰਾਂ ਲੈ ਲਏ ਤਾਂ ਨੌ ਵੇਚਦਾ ਇਹ ਨਹੀਂ, ਹੁਣ ਤੱਕ ਚੱਲਦੀ ਤੇ ਵਧੀਆ ਇਹਦੇ ਕੋਲ।
ਜੈਲੇ ਦਾ ਗੁਲਾਬ ਵਾਲੀ ਗੱਲ ਲੈ ਲੈ।
ਹਾਂ, ਗੁਲਾਬਾਈ ਵਾਲੇ ਲੈ ਲਏ ਉਹ।
ਹਾਂ।
ਹੂੰ, ਯਾਰ ਵਧੀਆ ਘਰ 'ਚ ਘਰ 'ਚ ਰਹਿ ਗਏ।
ਲਓ ਉਹ ਜਿਹਦੇ ਕੋਲ ਜਾਣੇ ਆ, ਪੰਮੇ ਨਾਲ ਹੀ ਕਹੀ ਗਏ, ਜਗਦੀਪ ਨਾਲ ਜਿਹੜਾ ਪੰਮ, ਜਗਦੀਪ ਤੇ ਨਹੀਂ ਗਿਆ, ਪੰਮਾ ਕਹੀ ਗਿਆ ਲੈਣੇ ਲੈਣੇ ਆ।
ਹਾਂ
ਮੈਂ ਲੈਣੇ ਆ ਫਿਰ ਛੇਤੀ ਦੱਸੋ, ਨਹੀਂ ਗਏ ਬਸ ਫੇਰ ਨਹੀਂ ਖੜਨੇ, ਠੀਕ ਨਹੀਂ ਗੱਲ?
ਆ, ਠੀਕ ਹੈ ਫਿਰ। ਹਾਂ ਹਾਂ
ਜਿਹੜਾ ਟਰੇਲੇ ਨੂੰ ਬਾਹਰ ਮੈਂ ਕਹੀ ਬਾਈ ਅਸੀਂ ਲੈਣਾ ਤਾਂ ਅਸੀਂ ਲੈਣਾ ਤਾਂ ਬਾਈ ਉਹਦਾ ਯਾਰ ਹੋ ਗਿਆ ਕੰਮ, ਹੋ ਗਿਆ ਬਸ, ਜਿਹਦਾ ਸੌਦਾ ਹੋ ਗਿਆ ਹੋ ਗਿਆ
ਹਾਂ, ਹੂੰ, ਜੇ ਜਿਹਦੇ ਗਾਣੇ ਉਹਦੇ ਦਾਣਾ ਪਾਣੀ ਲਿਖਿਆ ਉਹਦੇ ਕੋਲ ਚਲੀ ਜਾਣੀ ਚੀਜ਼।
ਬਸ। ਹਾਂ,
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਤੀ।
ਠੀਕ ਆ ਭਾਈ।
ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ।
ਬਸ ਨਿਕਲਿਆ ਸੂਰਜ ਬਾਹਰ ਨੂੰ, ਹੁਣ ਦੇਖੀਏ ਖੇਤ ਖੂਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।